ਦਰਬਾਰ ਸਾਹਿਬ ਗੁਰੂ ਰਾਮਦਾਸ ਦੇ ਘਰ ਇਸ ਵੇਲੇ ਮੱਥਾ ਟੇਕਣਾ ਹੈ। ਅੱਜ ਦੀਵਾਲੀ ਹੈ, ਬੰਦੀ ਛੋੜ ਦਿਵਸ ਹੈ। ਮੈਂ ਅਰਦਾਸ ਕਰਨ ਆਇਆ ਕਿ ਮੇਰਾ Punjab ਰੰਗਲਾ Punjab ਬਣੇ ਔਰ ਜਿਹੜੇ ਸਾਡੇ ਹੜ੍ਹ ਪੀੜਤ, ਜਿਨ੍ਹਾਂ ਦੀ ਐਤਕਾਂ ਦੀਵਾਲੀ ਫਿੱਕੀ ਰਹੀ ਹੈ, ਅਰਦਾਸ ਕਰਨ ਆਇਆ ਕਿ ਪਰਮਾਤਮਾ ਕਿਰਪਾ ਕਰ ਉਹਨਾਂ ਨੂੰ ਆਪਣੇ ਪੈਰਾਂ ਤੇ ਖੜੇ ਕਰ ਦੇ। ਅਗਲੀ ਦੀਵਾਲੀ ਤੱਕ ਉਹ ਆਪਣੇ ਪੈਰਾਂ ਤੇ ਖੜੇ ਹੋ ਜਾਣ, ਆਪਣੀ ਦੀਵਾਲੀ ਪਰਿਵਾਰਾਂ ਨਾਲ ਵਧੀਆ ਮਨਾਉਣ। ਐਤਕਾਂ ਤੇ ਵਿਚਾਰਿਆਂ ਦਾ ਬਹੁਤ ਨੁਕਸਾਨ ਹੋ ਗਿਆ। ਸੋ ਮੈਂ ਹੜ੍ਹ ਪੀੜਤਾਂ ਵਾਸਤੇ, ਮੇਰੇ ਹੜ੍ਹ ਪੀੜਤ ਪਰਿਵਾਰ ਜਿੰਨੇ Punjab ਦੇ ਵਿੱਚ, ਅਗਲੀ ਦੀਵਾਲੀ ਤੱਕ ਪੈਰਾਂ ਸਿਰ ਹੋਣ, ਇਹ ਗੁਰੂ ਰਾਮਦਾਸ ਦੇ ਚਰਨਾਂ ਦੇ ਵਿੱਚ ਅਰਦਾਸ ਕਰਨ ਆਇਆ।